ਹੈ ਜੀ ਉਹ ਕੇਵਲ ਏਸੀ ਬੱਸਾਂ ਦੀਆਂ ਸਵਾਰੀਆਂ ਲਈ ਏਸੀ ਉਡੀਕ ਘਰ, ਏਸੀ ਵੇਟਿੰਗ ਹਾਲ। ਆ ਜਿਹੜਾ ਮੈਂ ਤੁਹਾਨੂੰ ਅੰਦਰਲਾ ਹਾਲ ਦਿਖਾਇਆ, ਆ ਸਾਰਾ ਉਹ ਹੈ। ਆ ਦਰਵਾਜ਼ਾ ਦੇਖੋ ਤੁਸੀਂ ਲਿਖਿਆ ਹੋਇਆ, ਔਰ ਹਾਲਾਤ ਦੇਖੋ। ਇਹ ਤੁਸੀਂ ਮੈਨੂੰ ਹੁਣ ਜ਼ਰੂਰ ਦੱਸਿਓ ਕਿ ਇਹਦਾ ਜ਼ਿੰਮੇਵਾਰ ਕੌਣ ਹੈ। ਲਓ ਜੀ ਦੋਸਤੋ, ਇਸ ਵਕਤ ਆਪਾਂ ਲੁਧਿਆਣੇ ਦੇ ਬੱਸ ਸਟੈਂਡ ਤੇ ਦੇਖੋ, ਕੇਵਲ ਏਸੀ ਬੱਸਾਂ ਦੀਆਂ ਸਵਾਰੀਆਂ ਵਾਸਤੇ ਉਡੀਕ ਘਰ, ਏਸੀ ਵੇਟਿੰਗ ਹਾਲ। ਮੈਂ ਤੁਹਾਨੂੰ ਦਿਖਾਣਾ, ਬਾਹਰ ਲਿਖਿਆ ਹੋਇਆ ਏਸੀ ਵੇਟਿੰਗ ਹਾਲ, ਔਰ ਤੁਹਾਨੂੰ ਮੈਂ ਵੇਟਿੰਗ ਹਾਲ ਦੀ ਦਿਖਾਣਾ। ਆ ਦੇਖੋ, ਕੁਰਸੀਆਂ ਲੱਗੀਆਂ ਹੋਈਆਂ ਨੇ, ਔਰ ਇਹਦੀ ਤੁਹਾਨੂੰ ਮੈਂ ਕੰਡੀਸ਼ਨ ਦਿਖਾਣਾ। ਆ ਦੇਖੋ ਉੱਪਰ ਟਿਊਬ, ਔਰ ਇਹ ਟਿਊਬ ਜਗਦੀ ਨਹੀਂ ਹੈ। ਆ ਦੇਖੋ, ਔਰ ਆਹ ਪੱਖਾ ਹੈ। ਚਲੋ ਅੱਜ ਕੱਲ੍ਹ ਸਰਦੀ ਦਾ ਮੌਸਮ ਹੈ। ਔਰ ਮੈਂ ਤੁਹਾਨੂੰ ਦਿਖਾਣਾ, ਆ ਦੇਖੋ, ਆ ਦੇਖੋ, ਪੀ ਪੀ ਕੇ, ਪਾਨ ਖਾ ਖਾ ਕੇ ਪਿਚਕਾਰੀਆਂ ਮਾਰੀਆਂ ਹੋਈਆਂ। ਔਰ ਆਹ ਦੇਖੋ ਜਾਲੇ ਲੱਗੇ ਹੋਏ, ਆਹ ਦੇਖੋ, ਆਹ ਸਾਰੇ ਜਾਲੇ ਲੱਗੇ ਹੋਏ ਆ। ਇਹ ਲੁਧਿਆਣੇ ਦੇ ਬੱਸ ਅੱਡੇ ਦੇ ਅੰਦਰ ਪੜ੍ਹੀਆਂ ਲਿਖੀਆਂ ਸਵਾਰੀਆਂ ਜਿਹੜੀਆਂ ਏਸੀ ਬੱਸਾਂ 'ਚ ਸਫ਼ਰ ਕਰਦੀਆਂ ਨੇ, ਉਹਨਾਂ ਦੇ ਉਡੀਕ ਘਰ, ਉਹਨਾਂ ਦਾ ਉਡੀਕ ਏਰੀਆ। ਔਰ ਸਭ ਤੋਂ ਵੱਡੀ ਗੱਲ, ਉਹ ਦੇਖੋ ਟਿਊਬ ਸੜੀ ਹੋਈ ਹੈ, ਕੋਈ ਰੋਸ਼ਨੀ ਦਾ ਪ੍ਰਬੰਧ ਨਹੀਂ ਹੈ। ਪੁਆਇੰਟ ਦੇਖੋ ਤੁਸੀਂ, ਔਰ ਇੱਥੇ ਕੋਈ ਸਵਿਚ ਹੀ ਨਹੀਂ ਹੈ। ਇੱਥੇ ਮੈਂ ਸਾਰੀਆਂ ਦੀਵਾਰਾਂ, ਆ ਦੇਖੋ, ਆ ਦੇਖੋ, ਆਹ ਹਾਲ ਆ। ਸਫਾਈ ਦਾ ਵੀ ਹਾਲ ਤੁਸੀਂ ਦੇਖ ਸਕਦੇ ਹੋ। ਔਰ ਇੱਥੇ ਕੋਈ ਤੁਹਾਨੂੰ ਸਵਿਚ ਲੱਭ ਹੀ ਨਹੀਂ ਰਿਹਾ ਸੜ ਇਸ ਕਮਰੇ ਦੇ ਅੰਦਰ ਕੋਈ ਪੱਖਾ ਚਲਾਉਣ ਵਾਸਤੇ, ਕੋਈ ਏਸੀ ਚਲਾਉਣ ਵਾਸਤੇ, ਕੋਈ ਲਾਈਟ ਚਲਾਉਣ ਵਾਸਤੇ ਕੋਈ ਸਵਿਚ ਹੀ ਨਹੀਂ ਹੈ। ਦੋਸਤੋ, ਅੱਜ ਜਦੋਂ ਹਾਲਾਤੇ ਪੰਜਾਬ ਦੀ ਟੀਮ ਬੱਸ ਅੱਡੇ ਤੇ ਆਈ ਤਾਂ ਮੈਂ ਕਿਹਾ ਚਲ ਥੋੜ੍ਹੀ ਦੇਰ ਸਰਦੀ ਤੋਂ ਬਚਣ ਵਾਸਤੇ ਏਸੀ ਦੇ ਰੂਮ ਦੇ ਵਿੱਚ ਬੈਠ ਕੇ ਆਪਾਂ ਸੌ ਵੇਟ ਕਰ ਲੈਂਦੇ ਹਾਂ, ਕਿਉਂਕਿ ਮੈਂ ਇੱਥੇ ਕਿਸੇ ਦਾ ਇੰਤਜ਼ਾਰ ਕਰਨ ਆਇਆ ਸੀ, ਕੋਈ ਸਮਾਨ ਲੈਣਾ ਸੀਗਾ ਮੈਂ। ਤੁਹਾਨੂੰ ਮੈਂ ਦਿਖਾ ਰਿਹਾ ਜਾਲੇ ਲੱਗੇ ਹੋਏ। ਇਹ ਇੱਥੋਂ ਦੇ ਜਨਰਲ ਮੈਨੇਜਰ ਦੇ ਮੇਰਾ ਖਿਆਲ ਹੈ ਰਣਵੀਰ ਬਾਦਿਸ਼ ਜੀ ਨੇ। ਤੇ ਹਾਲਾਤ ਦੇਖੋ ਤੁਸੀਂ, ਆ ਦੇਖੋ ਜਗ੍ਹਾ ਜਗ੍ਹਾ ਤੇ, ਆ ਦੇਖੋ ਖਾਬੋ ਪਾਨ ਖਾ ਕੇ ਪਿਚਕਾਰੀਆਂ ਮਾਰੀਆਂ ਹੋਈਆਂ। ਆਹ ਦੇਖੋ ਗੰਦ, ਆਹ ਗੰਦ ਦੇਖ ਸਕਦੇ ਹੋ ਤੁਸੀਂ। ਆਹ ਦੀਵਾਰਾਂ ਤੇ ਚਾਹ ਡੁੱਲ੍ਹੀ ਹੋਈ ਔਰ ਜਾਲੇ ਲੱਗੇ ਹੋਏ, ਟਿਊਬਾਂ ਸੜੀਆਂ ਹੋਈਆਂ ਔਰ ਸਵਿਚ ਹੀ ਕੋਈ ਨਹੀਂ। ਸਵਿਚ ਹੋਵੇ ਨਾ ਕੋਈ, ਆਪਾਂ ਕਹਿੰਦੇ ਵੀ ਆਹ ਸਵਿਚ ਲੱਗਾ ਹੈ, ਖਰਾਬ ਹੈ, ਉਹ ਗੱਲ ਵੱਖਰੀ ਹੈ, ਤੇ ਸਵਿਚ ਹੀ ਕੋਈ ਨਹੀਂ ਲੱਗਾ ਸਾਰੇ ਕਮਰੇ 'ਚ। ਆਹ ਦੇਖੋ, ਆਹ ਇੱਥੋਂ ਵੀ ਸਵਿਚ, ਆਹ ਇੱਥੇ ਸਵਿਚ, ਆਹ ਸਵਿਚ ਇੱਥੋਂ ਪੱਟਿਆ ਹੋਇਆ। ਆਹ ਦੇਖੋ ਵਾਇਰਿੰਗ ਖਾਲੀ ਪਈ ਹੈ।
ਸਵਿਚ ਵੀ ਕੋਈ ਨਹੀਂ। ਵੇਟਿੰਗ ਏਰੀਆ ਜਿਹੜਾ ਕਿ ਸਾਫ਼ ਸੁਥਰਾ ਹੋਣਾ ਚਾਹੀਦਾ। ਕਿਉਂ? ਕਿਉਂਕਿ ਏਸੀ ਬੱਸਾਂ ਦੀ ਵੇਟ ਕਰਨ ਵਾਲੇ ਲੋਕਾਂ ਦਾ ਇਹ ਏਰੀਆ, ਔਰ ਏਸੀ ਬੱਸ 'ਚ ਸਫ਼ਰ ਉਹੀ ਕਰੂਗਾ ਜਿਹੜਾ ਪੜ੍ਹਿਆ ਲਿਖਿਆ ਹੋਊਗਾ, ਸਿਆਣਾ ਹੋਊਗਾ ਔਰ ਪਾਕਟ ਵੱਲੋਂ ਅਫੋਰਡ ਕਰ ਸਕਦਾ ਹੋਊਗਾ। ਬਾਕੀ ਤੁਸੀਂ ਇੱਥੋਂ ਦਾ ਹਾਲਾਤ ਮੈਂ ਤੁਹਾਨੂੰ ਦਿਖਾਏ ਆ, ਤੁਹਾਡੇ ਵਿਊਜ਼ ਕੀ ਨੇ? ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ ਔਰ ਰੋਡਵੇਜ਼ ਦੇ ਮੰਤਰੀ ਮੇਰਾ ਖਿਆਲ ਮੈਨੂੰ ਧਿਆਨ 'ਚ ਨਹੀਂ ਆ ਰਿਹਾ, ਪਰ ਜਿਹੜੇ ਲੁਧਿਆਣੇ ਦੇ ਜਨਮ ਨੇ ਨੇ ਉਹ ਰਣਵੀਰ ਬਾਤਿਸ਼ ਜੀ ਨੇ। ਔਰ ਹਾਲ ਦੇਖ ਲਓ ਤੁਸੀਂ, ਤੁਹਾਨੂੰ ਮੈਂ ਜਾਲੇ ਲੱਗੇ ਵੀ ਦਿਖਾਤੇ, ਸੜੀਆਂ ਹੋਈਆਂ ਟਿਊਬਾਂ ਵੀ ਦਿਖਾਤੀਆਂ, ਤੇ ਕੋਈ ਕਮਰੇ ਵਿੱਚ ਲਾਈਟ ਦਾ, ਕੋਈ ਪੱਖੇ ਦਾ, ਕੋਈ ਏਸੀ ਦਾ, ਕੋਈ ਹੀਟਰ ਦਾ ਸੁੱਚ ਹੀ ਹੈ ਨਹੀਂ। ਔਰ ਗੰਦਗੀ ਦਾ ਤੁਹਾਨੂੰ ਮੈਂ ਆਲਮ ਦਿਖਾਤਾ। ਮੈਨੂੰ ਲੱਗਦਾ ਨਹੀਂ ਵੀ ਇਹਨੂੰ ਪਿਛਲੇ ਦਸ ਪੰਦਰਾਂ ਦਿਨ ਤੋਂ ਇਹਨੂੰ ਸਾਫ਼ ਕੀਤਾ ਹੋਊਗਾ। ਆਹ ਦੇਖ ਸਕਦੇ ਹੋ ਤੁਸੀਂ ਗੰਦਗੀ, ਆਹ ਦੇਖੋ ਪਿਚਕਾਰੀਆਂ ਮਾਰੀਆਂ ਹੋਈਆਂ, ਪਾਨ ਖਾ ਕੇ, ਜਰਦੇ ਖਾ ਕੇ। ਇਹ ਸਾਡੇ ਪੰਜਾਬ ਦਾ ਹਾਲ ਹੈ। ਔਰ ਲੁਧਿਆਣੇ ਦੇ ਬੱਸ ਅੱਡੇ ਦਾ ਸਿਰਫ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦਿਖਾਈ ਆ, ਹੋਰ ਵੀ ਤੁਹਾਨੂੰ ਮੈਂ ਇੱਦਾਂ ਦੀਆਂ ਚੀਜ਼ਾਂ ਬਕਾਇਦਾ ਦਿਖਾਵਾਂਗਾ। ਤੁਸੀਂ ਮੈਨੂੰ ਆਪਣੇ ਵਿਊਜ਼ ਜ਼ਰੂਰ ਦੇਣੇ ਆ ਕਮੈਂਟਸ ਦੇ ਵਿੱਚ ਕਿ ਇਹਦਾ ਜ਼ਿੰਮੇਵਾਰ ਕੌਣ ਹੈ। ਧੰਨਵਾਦ।